ਹੈਲੋ ਜੀ, ਤੁਹਾਡਾ ਸਾਰਿਆਂ ਦਾ paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇਮਲੀ ਦੀ ਜਿਹੜੀ ਗੁੜ ਵਾਲੀ ਮਿੱਠੀ chutney ਹੁੰਦੀ ਹੈ, ਉਹਦੀ ਰੈਸਪੀ ਲੈ ਕੇ ਆਈ ਹਾਂ ਤੇ ਨਾਲ ਹੀ ਮੈਂ ਇਮਲੀ ਦੀ ਜਿਹੜੀ ਖੱਟੀ chutney ਹੁੰਦੀ ਹੈ ਧਨੀਏ ਪੁਦੀਨੇ ਵਾਲੀ, ਉਹਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਦੋਨੇ ਚਟਨੀਆਂ ਬਣਾ ਕੇ ਤਿਆਰ ਕਰਾਂਗੇ ਤੇ ਆਓ ਅਸੀਂ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਢਾਈ ਸੌ ਗ੍ਰਾਮ ਦੇ ਕਰੀਬ ਜਿਹੜੀ ਇਮਲੀ ਨੂੰ ਭਿੱਜਣੇ ਪਾਵਾਂਗੇ। ਇੱਥੇ ਮੈਂ ਤੁਹਾਨੂੰ ਦੋ ਬਰਤਨਾਂ 'ਚ ਅਲੱਗ-ਅਲੱਗ ਜਿਹੜੀ chutney ਵਾਸਤੇ ਜਿਹੜੀ ਇਮਲੀ ਲੈਣੀ ਹੈ ਨਾ, ਉਹ ਬਣਾ ਕੇ ਦੱਸਾਂਗੀ। ਉੱਦਾਂ ਤੇ ਅਸੀਂ ਇਕੱਠੀ ਇਮਲੀ ਵੀ ਭਿੱਜਣੇ ਪਾ ਸਕਦੇ ਹਾਂ, ਲੇਕਿਨ ਵੀਡੀਓ ਵਾਸਤੇ ਮੈਂ ਤੁਹਾਨੂੰ ਅਲੱਗ-ਅਲੱਗ ਦੱਸ ਰਹੀ ਹਾਂ। ਇਹ ਢਾਈ ਸੌ ਗ੍ਰਾਮ ਇਮਲੀ ਅਸੀਂ ਭਿੱਜਣੇ ਪਾ ਦਾਂਗੇ ਤੇ ਇੱਧਰ ਅਸੀਂ ਡੇਢ ਸੌ ਗ੍ਰਾਮ ਲਵਾਂਗੇ। ਜਿਹੜੀ ਡੇਢ ਸੌ ਗ੍ਰਾਮ ਇਮਲੀ ਲਈ ਹੈ, ਇਹਦੀ ਅਸੀਂ ਬਣਾਵਾਂਗੇ ਖੱਟੀ chutney. ਜਿਹੜੀ ਜ਼ਿਆਦਾ ਇਮਲੀ ਹੈ, ਉਹਦੀ ਅਸੀਂ ਬਣਾਵਾਂਗੇ ਮਿੱਠੀ chutney. ਇਹਨਾਂ ਦੇ ਵਿੱਚ ਆਪਾਂ ਹੁਣ ਥੋੜ੍ਹਾ ਕੋਸਾ ਪਾਣੀ ਪਾ ਦਿੰਦੇ ਹਾਂ ਕਿ ਜਿਹੜੀ ਕੋਸੇ ਪਾਣੀ ਦੇ ਵਿੱਚ ਇਹ ਜਲਦੀ ਜਿਹੜੀ ਸੋਫਟ ਹੋ ਜਾਵੇ। ਕੋਸੇ ਪਾਣੀ ਦੇ ਵਿੱਚ ਜਿਹੜੀ ਇਮਲੀ ਹੈਗੀ, ਅਸੀਂ ਇਹਨੂੰ ਵੀਹ ਪੱਚੀ ਮਿੰਟ ਤੱਕ ਭਿੱਜਣੇ ਪਾ ਕੇ ਰੱਖ ਦੇਵਾਂਗੇ। ਵੀਹ ਪੱਚੀ ਮਿੰਟ ਦੇ ਬਾਅਦ ਇਹ ਬਹੁਤ ਜ਼ਿਆਦਾ ਸੋਫਟ ਹੋ ਜਾਂਦੀ ਹੈ ਤੇ ਸੋਫਟ ਹੋ ਕੇ ਫਿਰ ਜਿਹੜੀ ਹੈਗੀ ਨਾ ਇਮਲੀ ਦਾ ਚੰਗੀ ਤਰ੍ਹਾਂ ਜਿਹੜਾ ਰਸ ਜਿਹਾ ਹੈਗਾ ਨਿਕਲ ਜਾਂਦਾ ਹੈ। ਤੇ ਜਦੋਂ ਵੀਹ ਪੱਚੀ ਮਿੰਟ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਹੱਥਾਂ ਦੇ ਨਾਲ ਇਮਲੀ ਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਚੰਗੀ ਤਰ੍ਹਾਂ ਮਲਣ ਤੋਂ ਬਾਅਦ ਅਸੀਂ ਇਮਲੀ ਨੂੰ ਪੁਣ ਲਵਾਂਗੇ। ਪਹਿਲਾਂ ਅਸੀਂ ਇਹਨੂੰ ਇੱਕ ਵਾਰੀ ਪੁਣਾਂਗੇ, ਬਾਅਦ ਵਿੱਚ ਜਿਹੜਾ ਇਹਦਾ ਇਹ ਫੋਕੜ ਜਿਹਾ ਬਚਣਾ ਹੈ, ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਫਿਰ ਅਸੀਂ ਦੁਬਾਰਾ ਤੋਂ ਚੰਗੀ ਤਰ੍ਹਾਂ ਹੱਥਾਂ ਨਾਲ ਮਲਾਂਗੇ, ਇਹਦਾ ਫਿਰ ਰਸ ਕੱਢਾਂਗੇ ਬਾਹਰ। ਦੋ ਤਿੰਨ ਵਾਰੀ ਅਸੀਂ ਇਹ ਵਾਲਾ ਪ੍ਰੋਸੈਸ ਕਰ ਲਵਾਂਗੇ। ਚੰਗੀ ਤਰ੍ਹਾਂ ਅਸੀਂ ਗਿਟਕਾ ਦੇ ਨਾਲੋਂ ਜਿਹੜਾ ਰਸ ਹੈਗਾ, ਗਿਟਕਾ ਦੇ ਨਾਲ ਜਿਹੜਾ ਲੱਗਾ ਹੁੰਦਾ, ਉਹ ਅਲੱਗ ਕਰਨਾ ਹੈ। ਚੰਗੀ ਤਰ੍ਹਾਂ ਮਲ ਮਲ ਕੇ ਅਸੀਂ ਦੂਜੀ ਵਾਰੀ ਵੀ ਕੱਢ ਕੇ ਇਹਨੂੰ ਪੁਣ ਲਵਾਂਗੇ। ਦੋ ਤਿੰਨ ਵਾਰੀ ਕਰਨ ਦੇ ਨਾਲ ਜਿਹੜਾ ਰਸ ਹੈਗਾ ਚੰਗੀ ਤਰ੍ਹਾਂ ਇਮਲੀ ਦਾ ਨਿਕਲ ਜਾਂਦਾ ਹੈ। ਇਹਨੂੰ ਵੀ ਹੁਣ ਅਸੀਂ ਪੁਣ ਕੇ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਪਹਿਲਾਂ ਅਸੀਂ ਜਿਹੜੀ ਇਮਲੀ, ਜਿਹੜੀ ਮਿੱਠੀ chutney ਹੁੰਦੀ ਹੈ ਇਮਲੀ ਦੀ, ਅਸੀਂ ਉਹ ਬਣਾਉਣੀ ਸ਼ੁਰੂ ਕਰਾਂਗੇ। ਹੁਣ ਅਸੀਂ ਕੜਾਹੀ ਦੇ ਵਿੱਚ ਇਹ ਸਾਰੀ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਦਾ ਨਿਚੋੜ ਲਵਾਂਗੇ, ਇਹਨੂੰ ਹੱਥੋਂ ਪਿੱਛੋਂ ਦੀ ਸਾਫ਼ ਕਰ ਦੇਵਾਂਗੇ ਪੌਣੀ ਦੇ ਨਾਲ ਜਿਹੜਾ ਮੋਟਾ ਮੋਟਾ ਰਸ ਲੱਗਾ ਹੁੰਦਾ। ਤੇ ਗੈਸ ਨੂੰ ਅਸੀਂ ਹੁਣ ਔਨ ਕਰ ਦੇਵਾਂਗੇ ਤੇ ਇਹਨੂੰ ਅਸੀਂ ਹੁਣ ਰਿੱਝਣੇ ਰੱਖਾਂਗੇ। ਅਸੀਂ ਜਿਹੜੀ ਇਹ chutney ਬਣਾਉਣੀ ਹੈ, ਇਹ ਅਸੀਂ ਗੁੜ ਵਾਲੀ ਬਣਾਉਣੀ ਹੈ। ਜਿੰਨੀ ਅਸੀਂ ਇੱਥੇ ਇਮਲੀ ਲਵਾਂਗੇ, ਉਨਾ ਹੀ ਅਸੀਂ ਗੁੜ ਪਾ ਦੇਵਾਂਗੇ। ਢਾਈ ਸੌ ਗ੍ਰਾਮ ਸਾਡੀ ਇਮਲੀ ਹੈ ਤੇ ਢਾਈ ਸੌ ਗ੍ਰਾਮ ਅਸੀਂ ਕੁੱਟਿਆ ਹੋਇਆ ਗੁੜ ਪਾਵਾਂਗੇ। ਢਾਈ ਸੌ ਗ੍ਰਾਮ ਦੇ ਕਰੀਬ ਜਿਹੜੀਆਂ ਦੋ ਪੇਸੀਆਂ ਹੁੰਦੀਆਂ ਗੁੜ ਦੀਆਂ, ਉਹ ਆ ਜਾਂਦੀਆਂ ਨੇ। ਤੁਸੀਂ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ ਤੇ ਖੰਡ ਵੀ ਪਾ ਸਕਦੇ ਹੋ, ਪਰ ਅਸੀਂ ਜਿਹੜੀ ਇਹ chutney ਹੈਗੀ ਹੈ ਗੁੜ ਪਾ ਕੇ ਬਣਾਉਣੀ ਹੈ। ਹੁਣ ਅਸੀਂ ਗੁੜ ਨੂੰ ਪਾ ਦਾਂਗੇ। ਢਾਈ ਸੌ ਗ੍ਰਾਮ ਇਹ ਗੁੜ ਹੈਗਾ ਹੈ ਤੇ ਗੁੜ ਨੂੰ ਅਸੀਂ ਮੈਲਟ ਹੋਣ ਤੱਕ ਪਕਾਵਾਂਗੇ, ਜਿੰਨੀ ਦੇਰ ਤੱਕ ਗੁੜ ਹੈਗਾ ਸਾਰਾ ਖੁਰ ਨਾ ਜਾਵੇ। ਜਿੰਨੀ ਦੇਰ ਤੱਕ ਸਾਡਾ ਗੁੜ ਮੈਲਟ ਹੁੰਦਾ ਹੈ, ਉਨੀ ਦੇਰ ਤੱਕ ਜਿਹੜੀ hari chutney ਹੈਗੀ ਅਸੀਂ ਉਹਨੂੰ ਤਿਆਰ ਕਰ ਲਵਾਂਗੇ। ਇੱਧਰ ਜਿਹੜੀ ਸਾਡੀ ਇਮਲੀ ਹੈ, ਇਹ ਵੀ ਸੋਫਟ ਹੋ ਚੁੱਕੀ ਹੈ, ਇਹਨੂੰ ਵੀ ਅਸੀਂ ਮਲ ਲਵਾਂਗੇ। ਇਹ ਅਸੀਂ ਵੱਖਰੀ ਪਾਈ ਸੀਗੀ, ਪਰ ਜੇਕਰ ਤੁਸੀਂ ਇਕੱਠੀਆਂ ਬਣਾਉਣਾ ਚਾਹੁੰਦੇ ਹੋ, ਇਕੱਠੀਆਂ ਵੀ ਤੁਸੀਂ ਇੱਕ ਜਗ੍ਹਾ ਇਮਲੀ ਨੂੰ ਭਿੱਜਣੇ ਪਾ ਕੇ ਵੱਖਰੀ ਵੱਖਰਾ ਥੋੜ੍ਹਾ ਜਿਹੜੀ hari chutney ਆ ਉਹਦੇ ਲਈ ਥੋੜ੍ਹਾ ਰਸ ਵੱਖਰਾ ਕੱਢ ਦਿਓ, ਦੂਜੀ ਲਈ ਵੱਖਰਾ ਕੱਢ ਦਿਓ। ਇੱਕ ਵਾਰੀ ਅਸੀਂ ਇਹਨੂੰ ਸ਼ੇਡ ਮਾਰ ਲੈਂਦੇ ਹਾਂ। ਗੁੜ ਹਾਲੇ ਹਲਕਾ ਹਲਕਾ ਖੁਰ ਚੁੱਕਾ ਹੈ, ਥੋੜ੍ਹਾ ਬਹੁਤਾ ਰਹਿ ਗਿਆ ਹੈ। ਤੇ hari chutney ਬਣਾਉਣ ਦੇ ਲਈ ਅਸੀਂ ਇੱਕ ਇੱਦਾਂ ਮਿਕਸੀ ਦਾ ਜਾਰ ਲੈ ਲਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਦੋ ਹਰੀਆਂ ਮਿਰਚਾਂ, ਇੱਕ ਕੌਲੀ ਅਸੀਂ ਕੱਟਿਆ ਹੋਇਆ ਹਰੇ ਧਨੀਏ ਦੀ ਪਾ ਦਾਂਗੇ, ਇੱਕ ਕੌਲੀ ਅਸੀਂ ਪੁਦੀਨੇ ਦੀ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜਿਹੜਾ ਇਮਲੀ ਦਾ ਰਸ ਹੈਗਾ। ਜੇਕਰ ਤੁਸੀਂ ਅਦਰਕ ਲਸਣ ਪਸੰਦ ਕਰਦੇ ਹੋ, ਇਹ ਵਾਲੀ chutney ਦੇ ਵਿੱਚ ਤੁਸੀਂ ਪਾ ਸਕਦੇ ਹੋ।
ਤੇ ਨਾਲ ਹੀ ਅਸੀਂ ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਵੱਧ ਨਮਕ ਪਾ ਦੇਵਾਂਗੇ ਤੇ ਦੋ ਚਮਚ ਅਸੀਂ ਪਾ ਦਾਂਗੇ ਖੰਡ ਦੇ। ਤੇ ਇਹਨੂੰ ਅਸੀਂ ਹੁਣ ਪੀਸ ਕੇ ਤਿਆਰ ਕਰ ਲਵਾਂਗੇ। ਇਹਨਾਂ ਦੋ ਚੀਜ਼ਾਂ ਦੇ ਨਾਲ ਹੀ ਜਿਹੜੀ chutney ਹੈਗੀ ਆ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਸ ਇਹਦੇ ਵਿੱਚ ਜਿਹੜਾ ਮਿੱਠਾ ਤੇ ਨਮਕ ਹੈਗਾ ਬਿਲਕੁਲ ਸਹੀ ਹੋਣਾ ਚਾਹੀਦਾ ਹੈ, ਨਾ ਬਹੁਤਾ ਤੇਜ਼ ਨਾ ਬਹੁਤਾ ਘੱਟ। chutney ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹਨੂੰ ਅਸੀਂ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। hari chutney ਜਿਹੜੀ ਬਣਾਉਣੀ ਬਹੁਤ ਹੀ ਜ਼ਿਆਦਾ ਸੌਖੀ ਹੈਗੀ ਹੈ। ਬਸ ਇਹਦੇ ਵਿੱਚ ਜਿਹੜੀਆਂ ਤਿੰਨ ਚੀਜ਼ਾਂ ਉਹ ਪੈਂਦੀਆਂ, ਧਨੀਆ, ਪੁਦੀਨਾ ਤੇ ਹਰੀਆਂ ਮਿਰਚਾਂ, ਨਾਲ ਨਮਕ ਤੇ ਅਸੀਂ ਖੰਡ ਪਾ ਦੇਵਾਂਗੇ। ਇੱਧਰ ਜਿਹੜੀ ਸਾਡੀ ਇਮਲੀ ਵਾਲੀ chutney ਹੈਗੀ, ਮਿੱਠੀ chutney ਜਿਹੜੀ ਹੈਗੀ ਆ, ਉਹ ਕੜ੍ਹ ਰਹੀ ਹੈ ਤੇ ਇੱਧਰੋਂ ਅਸੀਂ ਉੱਪਰੋਂ ਇਹਦੇ ਝੱਗ ਜਿਹੀ ਲਾਹ ਦੇਵਾਂਗੇ। ਜਿਹੜੀ ਇੱਦਾਂ ਦੀ ਝੱਗ ਹੋਏਗੀ ਉਹਨੂੰ ਅਸੀਂ ਲਾਹ ਕੇ ਸੁੱਟ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਆਪਣੇ ਨੋਰਮਲੀ ਮਸਾਲੇ ਪਾ ਦੇਵਾਂਗੇ। ਆਪਣੇ ਸਵਾਦ ਦੇ ਅਨੁਸਾਰ ਅਸੀਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਨਮਕ ਪਾ ਦੇਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਅੱਧਾ ਕੁ ਚਮਚ ਅਸੀਂ ਲਾਲ ਮਿਰਚ ਦਾ ਪਾ ਦੇਵਾਂਗੇ ਤੇ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਇਹਦੇ ਵਿੱਚ ਸੁੰਢ ਦਾ ਪਾਊਡਰ ਪਾ ਦੇਵਾਂਗੇ, ਜਿਹਨੂੰ ਜਿੰਜਰ ਪਾਊਡਰ ਵੀ ਕਹਿੰਦੇ ਨੇ। ਤੇ ਇਹ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਮਚ ਦਾ ਜਿਹੜਾ ਚੌਥਾ ਹਿੱਸਾ ਹੁੰਦਾ ਹੈ ਉਹ ਅਸੀਂ ਇਹਦੇ ਵਿੱਚ ਰੰਗ ਪਾ ਦੇਵਾਂਗੇ ਹਲਕਾ ਜਿਹਾ। ਇਹਦੇ ਨਾਲ ਜਿਹੜਾ chutney ਦਾ ਰੰਗ ਹੈਗਾ ਲਾਲ ਹੋ ਜਾਏਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੋਰਨਫਲੋਰ। ਅਸੀਂ ਇੱਕ ਚਮਚ ਕੋਰਨਫਲੋਰ ਦਾ ਲੈ ਲਵਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਘੋਲ ਕੇ ਅਸੀਂ ਇਹ chutney ਦੇ ਵਿੱਚ ਪਾ ਦੇਵਾਂਗੇ। ਇਹ ਪਾਉਣ ਦੇ ਨਾਲ ਜਿਹੜੀ chutney ਹੈਗੀ ਥੋੜ੍ਹੀ ਸੰਘਣੀ ਹੋ ਜਾਂਦੀ ਹੈ। ਜੇਕਰ ਤੁਸੀਂ ਥੋੜ੍ਹੀ ਜ਼ਿਆਦਾ chutney ਸੰਘਣੀ ਪਸੰਦ ਕਰਦੇ ਹੋ, ਜ਼ਿਆਦਾ ਮੋਟੀ, ਤੇ ਤੁਸੀਂ ਇਹਦੇ ਵਿੱਚ ਜਿਹੜਾ ਕੋਰਨਫਲੋਰ ਹੈਗਾ ਦੋ ਚਮਚ ਪਾ ਦੇਵੋ। ਇੱਥੇ ਮੈਂ ਪਹਿਲਾਂ ਤੋਂ ਹੀ chutney ਥੋੜ੍ਹੀ ਪਤਲੀ ਰੱਖੀ ਹੈ, ਕਿਉਂਕਿ ਜਿਹੜੀ ਇਹ chutney ਹੈਗੀ ਰਿਹਾਇਸ਼ੀ chutney ਹੁੰਦੀ ਹੈ। ਇਹ chutney ਨੂੰ ਅਸੀਂ ਇੱਕ ਮਹੀਨੇ ਦੇ ਲਈ ਫਰਿੱਜ ਵਿੱਚ ਆਰਾਮ ਨਾਲ ਰੱਖ ਸਕਦੇ ਹਾਂ, ਇਹਨੂੰ ਕੁਝ ਨਹੀਂ ਹੁੰਦਾ, ਬਿਲਕੁਲ ਖਰਾਬ ਨਹੀਂ ਹੁੰਦੀ। ਤੇ ਇਸ ਕਰਕੇ ਜਦੋਂ ਇਹ ਰੱਖੀ ਪਈ ਰਹਿੰਦੀ ਹੈ ਤਾਂ ਇਹ ਪਈ ਪਈ ਵੀ ਸੰਘਣੀ ਹੋ ਜਾਂਦੀ ਹੈ। ਇਸ ਕਰਕੇ ਇਹ ਵਾਲੀ chutney ਮੈਂ ਪਹਿਲਾਂ ਤੋਂ ਥੋੜ੍ਹੀ ਪਤਲੀ ਰੱਖੀ ਹੈ। ਜੇਕਰ ਤੁਸੀਂ ਉਸੇ ਵੇਲੇ ਵਰਤਣਾ ਚਾਹੁੰਦੇ ਹੋ ਤਾਂ ਥੋੜ੍ਹਾ ਕੋਰਨਫਲੋਰ ਵੱਧ ਪਾ ਕੇ ਇਹਨੂੰ ਥੋੜ੍ਹੀ ਸੰਘਣੀ ਕਰ ਸਕਦੇ ਹੋ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਜਿਹੜੀਆਂ ਸਾਡੀਆਂ ਚਟਨੀਆਂ ਹੈਗੀਆਂ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਇਹ ਚਟਨੀਆਂ ਜਿਹੜੀਆਂ ਹੈਗੀਆਂ, ਜਿਹੜੀ ਲਾਲ chutney ਹੈ ਤੇ ਇੱਕ ਮਹੀਨਾ ਆਰਾਮ ਨਾਲ ਰਹਿ ਜਾਂਦੀ ਹੈ, ਜਿਹੜੀ hari chutney ਹੈਗੀ ਆ ਉਹ ਵੀ ਦਸ ਪੰਦਰਾਂ ਦਿਨ ਨਿਕਲ ਜਾਂਦੇ ਆ। ਹੁਣ ਜਿੱਦਾਂ ਸਰਦੀਆਂ ਹੈਗੀਆਂ ਤੇ ਗਰਮੀਆਂ ਦੇ ਵਿੱਚ ਉਹ ਥੋੜ੍ਹਾ ਟਾਈਮ ਕੱਢਦੀ ਹੈ, ਚਾਰ ਪੰਜ ਦਿਨ। ਚਟਨੀਆਂ ਬਣ ਕੇ ਤਿਆਰ ਹੈ। ਤੁਸੀਂ ਇਹਨਾਂ ਚਟਨੀਆਂ ਨੂੰ ਸਮੋਸਿਆਂ ਦੇ ਨਾਲ, ਜਿੱਦਾਂ ਪਕੌੜਿਆਂ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ ਤੇ ਇਹਨਾਂ ਨੂੰ ਤੁਸੀਂ ਘਰ ਵਿੱਚ ਬਣਾ ਕੇ ਰੱਖੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ।